ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੀ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ। ਆਓ, ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਮੁਕਤ ਹੋ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ। ਇਹਨਾਂ ਦੇ ਪਿਆਰੇ ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਬੜਾ ਅਸਹਿ ਹੈ, ਮਾੜਾ ਹੈ। ਪਰ ਸਾਡੀ ਸਮਝ ਤੋਂ ਬਾਹਰ ਹੈ। ਕਿਉਂ? ਇਧਰ ਨੂੰ ਕਦੇ ਅਸੀਂ ਆਪਣੀ ਸੁਰਤ ਲੈ ਕੇ ਨਹੀਂ ਗਏ। ਸੁਣਦੇ ਜ਼ਰੂਰ ਹੈ ਕਥਾ ਕਹਾਣੀਆਂ, ਕੀਰਤਨਾਂ ਸੁਕੀਰਤ ਸੁਣਦੇ ਆ, ਕਥਾ ਸੁਣਦੇ ਆ, ਬਹੁਤ ਕੁਝ ਸੁਣਦੇ ਆ, ਬਹੁਤ ਕੁਝ ਮਹਾਂਪੁਰਸ਼ ਕਹਿ ਰਹੇ ਨੇ ਵੀ ਇਸ 84 ਲੱਖ ਜੂਨ ਤੋਂ ਬਚੋ। ਹੁਣ 84 ਲੱਖ ਜੂਨ ਤੇ ਮਾੜੀ ਨਹੀਂ ਪਿਆਰਿਓ, ਪਰ ਜੰਮਣ ਤੇ ਮਰਨ ਦਾ ਦੁੱਖ ਬਹੁਤ ਹੈ। ਮਾਤਾ ਦੇ ਪੇਟ ਦੀ ਮਹਾਨ ਅੱਗ ਵਿੱਚ ਕਈ ਮਹੀਨੇ ਸੜਦੇ ਰਹਿਣਾ, ਕੋਈ ਛੋਟੀ ਜਿਹੀ ਗੱਲ ਨਹੀਂ। ਕਈ ਮਹੀਨੇ ਪੁੱਠਾ ਲਟਕਣਾ ਕੋਈ ਛੋਟੀ ਜਿਹੀ ਗੱਲ ਨਹੀਂ। ਮਹਾਨ ਘੁੱਪ ਵਿੱਚ ਰਹਿਣਾ, ਹਨੇਰੇ ਵਿੱਚ ਰਹਿਣਾ ਕੋਈ ਬਾਹਲੀ ਚੰਗੀ ਗੱਲ ਨਹੀਂ। ਇੰਨੀ ਗੰਦਗੀ ਵਾਲੀ ਥਾਂ ਤੇ ਰਹਿਣਾ, ਉਹ ਵੀ ਚੰਗੀ ਗੱਲ ਨਹੀਂ। ਸਾਨੂੰ ਮਹਾਂਪੁਰਸ਼ ਨੇ ਦੱਸਦੇ ਆ, ਸੁਣਦੇ ਵੀ ਆ। ਉਦੋਂ ਦੋ ਕੁ ਘੜੀਆਂ ਸਿਰ ਹਿੱਲਦਾ ਏ ਵੀ ਗੱਲ ਸਹੀ ਕਰ ਰਹੇ ਨੇ। ਬਸ ਉੱਥੋਂ ਪੰਡਾਲ ਚੋਂ ਉੱਠਣ ਦੀ ਦੇਰ, ਉਹੀ ਕਹੀ ਕੁਹਾੜਾ, ਉਹੀ ਚੁਗਲੀ, ਬੇਈਮਾਨੀ, ਹੇਰਾ ਫੇਰੀ, ਠੱਗੀ ਠੋਰੀ। ਮੈਂ ਕਈ ਵਾਰ ਵਿਚਾਰ ਕਰਦਾ ਹੁੰਦਾ ਪਿਆਰਿਓ, ਗੁਰੂ ਵਾਲਾ ਬਣ ਕੇ, ਸਤਸੰਗੀ ਹੋ ਕੇ ਜੇ ਫਿਰ ਵੀ ਚੁਗਲੀ, ਨਿੰਦਾ, ਈਰਖਾ, ਦ્વੈਤ, ਕਾੜੇ ਸਾੜੇ ਤੋਂ ਨਾ ਬਚ ਸਕਿਆ, ਫਿਰ ਬਣਿਆ ਵੀ ਗੁਰੂ ਵਾਲਾ ਹੋ ਜਾਏ ਤੇ ਨਾ ਬਣਿਆ ਵੀ ਹੋ ਜਾਏ ਗੁਰੂ ਵਾਲਾ, ਕੋਈ ਫਰਕ ਨਾ ਹੋਇਆ। ਇੱਕ ਗੁਰੂ ਵਾਲੇ ਨੇ ਵੀ ਝੂਠ ਬੋਲਿਆ, ਇੱਕ ਨੁਗਰੇ ਨੇ ਵੀ ਗੁਰੂ ਵਾਲਾ ਝੂਠ ਬੋਲਿਆ, ਤੇ ਦੋਸ਼ੀ ਤੇ ਬਰਾਬਰ ਦੇ ਆ ਨਾ। ਗੁਰੂ ਨੇ ਛਡਾਉਣਾ ਨਹੀਂ ਪਿਆਰਿਓ, ਗੁਰੂ ਨੇ ਛਡਾਉਣਾ ਨਹੀਂ। ਗੁਰੂ ਕਹਿੰਦਾ, ਜੇ ਮੇਰਾ ਕਹਿਣਾ ਮੰਨੇਗਾ, ਮੇਰੀ ਦੱਸੀ ਹੋਈ ਜੀਵਨ ਜਾਚ ਤੇ ਚੱਲੇਗਾ, ਤੇ ਮੈਂ ਤੇਰਾ ਹਰ ਜਗ੍ਹਾ ਤੋਂ ਖਹਿੜਾ ਛੁਡਾ ਦੂੰ, ਹਰ ਮੁਸ਼ਕਲ ਤੋਂ ਬਚਾ ਦੂੰਗਾ, ਹਰ ਮੁਸ਼ਕਲ ਤੋਂ। ਪਿਆਰਿਓ, ਗੁਰੂ ਨੂੰ ਅਸੀਂ ਸਮਝ ਨਹੀਂ ਸਕੇ, ਗੁਰੂ ਨੂੰ ਅਸੀਂ ਸਮਝ ਨਹੀਂ ਸਕੇ ਵੀ ਗੁਰੂ ਕੀ ਆ। ਗੁਰੂ ਨੂੰ ਇੰਨਾ ਕੁ ਸਮਝਿਆ ਸੀ ਵੀ ਗੁਰੂ ਦੇ ਕੋਲੋਂ ਮਿਲ ਜਾਂਦਾ ਸਭ ਕੁਝ, ਤੇ ਜੇ ਬਾਈ ਚਾਂਸ ਨਾ ਮਿਲੇ ਤਾਂ ਫਿਰ ਗੁਰੂ ਆਪਣੇ ਘਰ ਤੇ ਅਸੀਂ ਆਪਣੇ ਘਰ। ਫਿਰ ਆਹ ਸਾਰਾ ਜਗਤ ਗੁਰੂਆਂ ਨਾਲ ਭਰਿਆ ਪਿਆ, ਹੋਰ ਕੋਈ ਗੁਰੂ ਲੱਭ ਲਾਂਗੇ। ਤੇ ਗੁਰੂ ਦਾ ਬੱਝੇ ਥੋੜ੍ਹੇ ਆ। ਉਹ ਗੁਰੂ ਤੇ ਪਿਆਰਿਓ ਇੱਕ ਹੁੰਦਾ ਏ, ਬਾਕੀ ਤੇ ਸਾਰੇ ਠੱਗ ਹੁੰਦੇ ਆ, ਠੱਗ। ਗੁਰੂ ਇੱਕ ਹੁੰਦਾ ਏ, ਸਾਰੇ ਸੰਸਾਰ ਦਾ ਇੱਕ ਗੁਰੂ ਆ, ਬਾਕੀ ਸਭ ਠੱਗ ਇਕੱਠੇ ਹੋਏ। ਗਲਾਂ 'ਚ ਮਾਲਾਂ ਬਣੀ ਪਾਈਆਂ ਹੋਈਆਂ, ਹੱਥਾਂ 'ਚ ਲੋਟੇ ਫੜੇ ਹੋਏ ਆ ਬੈਠੇ ਨੇ ਭਗਤ ਕਬੀਰ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਸਾਹਿਬ ਦੇ ਨਾਲ ਹੀ।
ਇਹਨਾਂ ਵੀ ਇਹ ਗੱਲ ਕਹੀ ਵੀ ਗੁਰੂ ਸਾਰੇ ਨਹੀਂ ਹੁੰਦੇ, ਗੁਰੂ ਸਾਰੇ ਨਹੀਂ ਹੁੰਦੇ, ਗੁਰੂ ਇੱਕੋ ਹੀ ਹੁੰਦਾ ਸੰਸਾਰ ਵਿੱਚ, ਬਾਕੀ ਸਭ ਠੱਗ ਨੇ। ਮੈਂ ਨਹੀਂ ਕਹਿ ਰਿਹਾ ਪਿਆਰਿਓ, ਮੈਂ ਮਾੜਾ ਨਹੀਂ ਕਹਿ ਰਿਹਾ ਕਿਸੇ ਵੀ ਸਾਧੂ ਸੰਤ ਨੂੰ। ਜੋ ਗੁਰਬਾਣੀ ਕਹਿੰਦੀ ਆ, ਜੋ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਖੁਦ ਖੁਦਾ ਦਾ ਰੂਪ, ਉਹ ਕਹਿੰਦੇ ਗਲੀ ਗਲੀ ਜਿਨ੍ਹਾਂ ਜਪ ਮਾਲੀਆਂ, ਕੌਣ ਪਾਉਂਦੇ ਨੇ ਗਲਾਂ ਵਿੱਚ ਮਾਲਾ? ਸੰਤ ਪਾਉਂਦੇ ਆ। ਸੰਤਾਂ ਗਲ ਵਿੱਚ ਦੇਖੀ ਹੋਣੀ ਤੁਸੀਂ ਮਾਲਾ, ਹੱਥਾਂ 'ਚ ਵੀ ਮਾਲਾ, ਗਲਾਂ 'ਚ ਵੀ ਮਾਲਾ, ਸਿਰ 'ਚ ਵੀ ਮਾਲਾ, ਚਾਰ ਚੁਫੇਰੋਂ ਮਾਲਾ ਦਾ ਭਰੇ ਹੁੰਦੇ। ਕਹਿੰਦੀ ਗਲੀ ਜਿਨ੍ਹਾਂ ਜਪ ਮਾਲੀਆਂ, ਜਪ ਮਾਲੀ ਕਹਿੰਦੇ ਫਿਰ ਮਾਲਾ ਨੂੰ, ਜਿਨ੍ਹਾਂ ਨੇ ਗਲ 'ਚ ਮਾਲਾ ਪਾਈਆਂ ਤੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਆ। ਲੋਟੇ ਹੱਥ ਨਿਬੱਗ, ਲੋਟਾ ਕਿਹੋ ਜਿਹਾ? ਚਿੱਟਾ ਲਿਸ਼ਕਦਾ ਹੋਇਆ ਸਾਫ਼। ਫੜਾਇਆ ਕਿਹਨੂੰ ਆ? ਚੇਲਿਆਂ ਵਾਲਿਆਂ ਨੂੰ। ਤੇ ਫਿਰ ਅਗਲਾ ਕੀ, ਅੱਗੇ ਕੀ ਕਹਿੰਦੇ ਨੇ ਭਗਤ ਕਬੀਰ ਸਾਹਿਬ ਮਹਾਰਾਜ? ਇਹ ਹਰ ਕੇ ਸੰਤ ਨਾ ਆਖੀਏ, ਬਨਾਰਸ ਕੇ ਠੱਗ। ਇਹ ਹਰੀ ਦੇ ਸੰਤ ਨਾ ਕਹੋ ਇਹਨੂੰ, ਇਹਨੂੰ ਖੁਦ ਖੁਦਾ ਦੇ ਸੰਤ ਨਾ ਕਹੋ। ਕਿਉਂ? ਕਿ ਸੰਤ ਪ੍ਰਭ ਭੇਦ ਨਾ ਪਾਈ। ਸੰਤ ਵਿੱਚ ਤੇ ਪਰਮੇਸ਼ਰ ਦੇ ਕੋਈ ਭੇਦ ਨਹੀਂ, ਤੇ ਇਹਨਾਂ ਨੂੰ ਕਿਉਂ ਮਾੜਾ ਕਹਿ ਦਿੱਤਾ ਪਾਤਸ਼ਾਹ ਨੇ? ਇਹਨਾਂ ਨੂੰ ਇਸ ਕਰਕੇ ਮਾੜਾ ਕਹਿ ਤਾ, ਕਹਿੰਦੇ ਪੇਡਾ ਸਿਉ ਡਾਲੀ ਕਟਕਾਵੇ, ਮੁੱਢੋਂ ਹੀ ਪੁੱਟ ਲੈਂਦੇ ਦਰਖਤ ਨੂੰ, ਮੁੱਢੋਂ ਹੀ, ਮੁੱਢੋਂ ਹੀ ਪੁੱਟ ਲੈਂਦੇ, ਭਾਵ ਵਸਦਾ ਘਰ ਵੀ ਉਜਾੜ ਦਿੰਦੇ ਆ। ਜਿਹੜਾ ਕਿਸੇ ਕੋਲ ਰੋਟੀ ਰੋਜੀ ਜੋਗਾ ਮਾੜਾ ਮੋਟਾ ਧਨ ਦੌਲਤ ਸੀ, ਉਹ ਵੀ ਲੈ ਲਿਆ। ਇਹ ਨਾਗਣੀ ਆ, ਇਹ ਨਾਗਣੀ ਆ। ਜੇ ਨਾਗਣੀ ਆ ਤੇ ਤੁਹਾਨੂੰ ਕੁਝ ਨਹੀਂ ਕਹਿੰਦੀ। ਨਾਗਣੀ ਦਾ ਤਾਂ ਕੰਮ ਹੀ ਆ ਲੜਨਾ। ਉਹ ਤੇ ਸੰਤ ਨੂੰ ਵੀ ਲੜੂਗੀ ਤੇ ਮਨਮੁਖ ਨੂੰ ਲੜੂ, ਗੁਰੂ ਵਾਲੇ ਨੂੰ ਲੜੂਗੀ, ਸਭ ਨੂੰ ਲੜੂਗੀ ਸਰਪਣੀ ਤਾਂ। ਸੱਪ ਦੱਸੋ ਕਿਹਨੂੰ ਨਹੀਂ ਲੜਦਾ? ਸੱਪ ਦੱਸੋ ਕਿਹਨੂੰ ਨਹੀਂ ਲੜਦਾ? ਸਭ ਨੂੰ ਲੜਦਾ ਨਾ, ਉਹਦਾ ਸੁਭਾਅ ਆ ਲੜਦਾ।
ਪਾਤਸ਼ਾਹ ਇਹ ਆ ਜਿਨ੍ਹਾਂ ਸੰਤਾਂ ਦਾ ਹਾਲ, ਸਾਰਾ ਦਰਖਤ ਹੀ ਖਾ ਜਾਣਾ, ਸਾਰਾ ਘਰ ਹੀ ਖਾ ਜਾਣਾ ਕਿਸੇ ਦਾ। ਇਹ ਠੱਗ ਆ, ਕਹਿੰਦੇ ਬਚ ਕੇ ਰਹੋ ਇਹਨਾਂ ਕੋਲੋਂ। ਭਗਤ ਕਬੀਰ ਸਾਹਿਬ ਜੀ ਕਹਿੰਦੇ ਮਹਾਰਾਜ ਨੇ ਆਪਣੀ ਕਿਰਤ ਕਮਾਈ ਤਨ ਗੁਰੂ ਦਾਨ, ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਨਾ, ਇਹ ਕਹਿੰਦੇ ਬਸ ਨਾਮ ਜਪੋ, ਵੰਡ ਕੇ ਛਕੋ। ਜਿਹੜੀ ਕਿਰਤ ਕਮਾਈ ਕਰਦੇ ਹੋ ਆਪਣੀ ਮਰਜ਼ੀ ਨਾਲ ਵੰਡ ਕੇ ਛਕੋ, ਉਜਾੜੋ ਨਾ, ਇਹਦੀ ਜਾਇਜ਼ ਵਰਤੋਂ ਕਰੋ। ਖੇਤ ਪਛਾਣੇ ਸੋ ਬੀਜੇ ਦਾਨ, ਸੋ ਖੱਤਰੀ ਦਰਗਹਿ ਪ੍ਰਵਾਨ। ਕਹਿੰਦੇ ਦਾਨ ਕਰਨਾ ਤੇ ਜਗ੍ਹਾ ਦੇਖ ਕਰਕੇ, ਦੇਖ ਕੇ ਕਰੋ ਜਿੱਥੇ ਲੋੜ ਆ। ਭੁੱਖੇ ਕੋ ਰੋਟੀ ਨਹੀਂ, ਰੋਟੀ ਖਵਾਓ। ਨੰਗੇ ਕੋ ਕੱਪੜਾ ਨਹੀਂ, ਨੰਗੇ ਨੂੰ ਕੱਪੜਾ ਦਿਓ। ਕੋਈ ਮਾਲੀ ਹਾਲਤੋਂ ਦੁਖੀ, ਉਹਦੀ ਮਦਦ ਕਰ ਦਿਓ। ਕਿਸੇ ਗਰੀਬ ਕੋਲ ਆਪਣੇ ਦਰਵਾਜ਼ੇ ਤੋਂ ਲੜਕੀ ਨਹੀਂ ਉਠਾਈ ਜਾਂਦੀ, ਚਾਰ ਪੈਸੇ ਲਾ ਕੇ ਉਹਦੀ ਲੜਕੀ ਉਠਾ ਦਿਓ। ਕੋਈ ਬੱਚਾ ਪੜ੍ਹ ਨਹੀਂ ਸਕਦਾ, ਉਹਦੀ ਮਦਦ ਕਰ ਦਿਓ। ਕੋਈ ਬੇਸਹਾਰਾ, ਉਹਦੇ ਸਿਰ ਤੇ ਛੱਤ ਨਹੀਂ, ਜੇ ਤੇਰੇ ਤੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਉਹਦੇ ਸਿਰ ਤੇ ਛੱਤ ਪਾ ਦੇ। ਇਹ ਆ ਸੰਤ ਦੇ ਕੰਮ। ਤੇ ਪਾਤਸ਼ਾਹ ਕਹਿੰਦੇ ਇਹ ਤਾਂ ਜਿਹੜਾ ਹੁੰਦਾ ਉਹ ਵੀ ਆਪਣੇ ਘਰੋਂ ਕਢਵਾ ਲੈਂਦੇ ਆ। ਤੇ ਸੰਤ, ਅਸੀਂ ਗੁਰੂ ਨੂੰ ਸਮਝ ਨਹੀਂ ਸਕੇ ਪਿਆਰਿਓ। ਮੁੱਕਦੀ ਗੱਲ ਤੇ ਇਹ ਆ ਵੀ ਗੁਰੂ ਨੂੰ ਸਮਝ ਨਹੀਂ ਸਕੇ। ਗੁਰੂ ਨੂੰ ਅਸੀਂ ਵਰਤਦੇ ਹਾਂ ਲੋੜ ਮੁਤਾਬਕ, ਗੁਰੂ ਨੂੰ ਵਰਤਦੇ ਹਾਂ ਲੋੜ ਮੁਤਾਬਕ। ਜੇ ਲੋੜ ਨਹੀਂ ਤੇ ਗੁਰੂ ਵੀ ਨਹੀਂ, ਜੇ ਲੋੜ ਹੈ ਤੇ ਗੁਰੂ ਆ, ਜੇ ਪੂਰੀ ਨਹੀਂ ਹੋਈ ਤੇ ਫਿਰ ਵੀ ਗੁਰੂ ਨਹੀਂ ਹੈ। ਔਰ ਕਈ ਵਾਰ ਪਿਆਰੋ ਗੁਰੂ ਮਾਇਆ ਵੀ ਵਰਤਾਉਂਦਾ ਹੈ, ਆਪਣੀ ਮਾਇਆ ਵਰਤਾਉਂਦਾ ਹੈ। ਪਹਿਲਾਂ ਤਾਂ ਮਤਲਬ ਆਪਾਂ ਗੁਰੂ ਨੂੰ ਸਮਝ ਨਹੀਂ ਸਕਦੇ ਵੀ ਗੁਰੂ ਹੈ ਕੀ ਹੈ, ਗੁਰੂ ਕੌਣ ਹੈ। ਪਹਿਲਾਂ ਨੰਬਰ ਸਮਝ। ਮੈਂ ਇੱਕ ਤੁਹਾਨੂੰ ਉਦਾਹਰਨ ਦੇਵਾਂ, ਆਪਾਂ ਵਿਚਾਰ ਕਰਦੇ ਅਕਲ ਤੇ ਗੁਰੂ। ਕਈ ਵਾਰ ਸਾਡੀ ਅਕਲ ਤੇ ਗੁਰੂ ਦੀ ਮਾਇਆ ਜਦੋਂ ਵਰਤੀ ਨਾ, ਸਾਨੂੰ ਪਤਾ ਨਹੀਂ ਲੱਗਦਾ।
ਕਿਉਂ? ਸਾਡੀ ਅਕਲ ਸੰਸਾਰ ਵਾਸਤੇ ਹੈ, ਧਰਮ ਦੀ ਮਾਰਗ ਵਾਸਤੇ ਨਹੀਂ। ਧਰਮ ਦੇ ਮਾਰਗ ਤੇ ਚਲਾਉਂਦੀ ਹੈ ਗੁਰੂ ਦੀ ਮੱਤ ਪਿਆਰਿਓ। ਸੰਸਾਰ ਵਿੱਚ ਚੱਲਣਾ ਤਾਂ ਆਪਣੀ ਮੱਤ ਨਾਲ ਚੱਲਿਆ ਜਾ ਸਕਦਾ ਹੈ। ਫਰਕ ਹੈ ਨਾ? ਕੱਲ੍ਹ ਆਪਾਂ ਵਿਚਾਰ ਕੀਤੀ ਸੀ ਦਸਵੇਂ ਪਾਤਸ਼ਾਹ ਦੇ ਵੀ ਜਦੋਂ ਹੰਕਾਰ ਕਿਸੇ ਦੇ ਚੜ੍ਹ ਜਾਂਦਾ ਨਾ ਸਿਰ ਦੇ ਉੱਤੇ। ਇੱਕ ਹੋਰ ਗੱਲ ਕਰਾਂ ਪਿਆਰਿਓ, ਇਹ ਹੰਕਾਰ ਜਦੋਂ ਸਿਰ ਤੇ ਚੜ੍ਹ ਜਾਂਦਾ ਨਾ, ਸਿਰ ਤੋਂ ਉੱਚਾ ਹੋ ਜਾਂਦਾ ਹੈ, ਬੰਦੇ ਨੂੰ ਦਬਾ ਲੈਂਦਾ ਹੈ, ਭਾਰੀ ਹੋ ਜਾਂਦਾ ਬੰਦਾ। ਫਿਰ ਜਦੋਂ ਉੱਤੋਂ ਕਿਤੇ ਡਿੱਗਦਾ ਨਾ, ਫਿਰ ਚਕਨਾ ਚੂਰ। ਕੋਈ ਵੀ ਚੀਜ਼ ਉੱਚੇ ਥਾਂ ਤੋਂ, ਜਿੰਨੀ ਉੱਚੇ ਥਾਂ ਤੋਂ ਡਿੱਗੇਗੀ, ਉਨੀ ਜ਼ਿਆਦਾ ਚਕਨਾ ਚੂਰ ਹੋਊਗੀ। ਜਿੰਨਾ ਹੰਕਾਰ ਚੜ੍ਹਿਆ ਹੋਊਗਾ, ਓਨਾ ਡਿੱਗਣ ਲੱਗਿਆ ਵੀ ਫਿਰ ਕੁਛ ਰਹਿੰਦਾ ਨਹੀਂ ਪੱਲੇ। ਇਹ ਗੱਲ ਕੱਲ੍ਹ ਆਪਾਂ ਵਿਚਾਰੀ ਸੀ। ਡੱਲੇ ਦੇ ਸਿਰ ਤੋਂ ਹੰਕਾਰ ਉੱਪਰ ਟੱਪ ਗਿਆ, ਜਦੋਂ ਡਿੱਗਿਆ ਚਕਨਾ ਚੂਰ ਹੋ ਗਿਆ। ਉਹੀ ਗੁਰੂ ਵਾਲਾ ਬਣ ਕੇ ਤੇ ਡੱਲ ਸਿੰਘ ਬਣਿਆ, ਲੋਕ ਤੇ ਪਰਲੋਕ ਦਾ ਸਵਾਰ ਲਿਆ। ਜਿੱਥੇ ਮੈਂ ਮੈਂ ਕਰਦਾ ਸੀ ਨਾ, ਉੱਥੇ ਤੂੰ ਤੂੰ ਕਰਨ ਲੱਗ ਗਿਆ। ਆਓ ਅੱਜ ਆਪਾਂ ਧਰਮ ਦੀ ਦੁਨੀਆ ਵਿੱਚ ਚੱਲੀਏ। ਦੋਨੇ ਪਾਸੇ ਧਰਮ। ਹੁਣ ਇੱਧਰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਧਰਮ ਵਾਲੇ ਪਾਸੇ ਸੀ, ਡੱਲਾ ਚੌਧਰੀ ਜਿਹੜਾ ਸੀ ਉਹ ਸੰਸਾਰ ਵਾਲੇ ਪਾਸੇ ਸੀ। ਤੇ ਫਿਰ ਦੋਵਾਂ ਦਾ ਮੇਲ ਤੇ ਨਹੀਂ ਨਾ ਹੋਇਆ। ਸੰਸਾਰੀ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਵੇ। ਭਗਤਾਂ ਤੇ ਸੰਸਾਰੀਆਂ ਦੀ ਮੱਤ ਨਹੀਂ ਮਿਲਦੀ ਪਿਆਰਿਓ। ਸੰਸਾਰ ਦੇ ਲੋਕਾਂ ਦੀ ਤੇ ਭਗਤਾਂ ਦੀ ਮੱਤ ਨਹੀਂ ਮਿਲਦੀ। ਰਹਿੰਦੇ ਦੋਨੇ ਸੰਸਾਰ ਵਿੱਚ ਹੈ। ਦੇਖੋ, ਸੰਸਾਰੀ ਸੰਸਾਰ ਵਿੱਚ ਰਹਿ ਰਿਹਾ, ਗੁਰੂ ਪੀਰ ਵੀ ਸੰਸਾਰ ਵਿੱਚ ਰਹਿ ਰਿਹਾ ਹੈ, ਧਰਮ ਵੀ ਸੰਸਾਰ ਵਿੱਚ ਰਹਿ ਰਿਹਾ ਹੈ। ਅੱਜ ਦੋਨੇ ਪਾਸੇ ਧਰਮ, ਅੱਜ ਆਪਾਂ ਵਿਚਾਰ ਕਰੀਏ ਵੀ ਦੋਨੇ ਪਾਸੇ ਧਰਮ ਹੋਵੇ ਤੇ ਇੱਕੋ ਜਿਹਾ ਹੋਣਾ ਚਾਹੀਦਾ ਸੀ। ਦੋਨੇ ਪਾਸੇ ਧਰਮ ਹੋਵੇ ਤੇ ਇੱਕੋ ਜਿਹਾ ਹੋਣਾ ਚਾਹੀਦਾ ਸੀ। ਦੋਨੇ ਪਾਸੇ ਸੰਸਾਰ ਹੋਵੇ ਤੇ ਇੱਕੋ ਜਿਹਾ ਹੋਣਾ ਚਾਹੀਦਾ ਸੀ। ਪਰ ਸੰਸਾਰ ਵੀ ਇੱਕ ਪਾਸੇ ਨਹੀਂ ਰਹਿੰਦਾ ਪਿਆਰਿਓ।
ਕਦੇ ਦਾਨੀ, ਕਦੇ ਲੁੱਟਾਂ ਖੋਹਾਂ ਵਾਲਾ। ਜਿਹੜਾ ਬੰਦਾ ਅੱਜ ਦਾਨ ਕਰ ਰਿਹਾ ਹੈ, ਉਹ ਹੀ ਘੜੀ ਕੁ ਨੂੰ ਲੋਕਾਂ ਕੋਲ ਖੋਹਣ ਲੱਗ ਜਾਂਦਾ ਹੈ। ਜਿਹੜਾ ਅੱਜ ਖੋਹ ਰਿਹਾ ਹੈ, ਉਹ ਹੀ ਕਿਸੇ ਟਾਈਮ ਦਾਨ ਕਰਨ ਲੱਗ ਸਕਦਾ ਹੈ। ਅਨੇਕਾਂ ਮਿਸਾਲਾਂ ਤੁਹਾਨੂੰ ਸੰਸਾਰ ਵਿੱਚੋਂ ਮਿਲ ਜਾਣਗੀਆਂ। ਅੱਜ ਆਪਾਂ ਵਿਚਾਰ ਕਰੀਏ ਵੀ ਦੋਨੇ ਪਾਸੇ ਧਰਮ ਹੋਵੇ ਤੇ ਜਿੱਦਾਂ ਕਿਸੇ ਟਾਈਮ ਬਿਰਤੀ ਖੋਹਣ ਵਾਲੀ ਆ ਗਈ ਤੇ ਕਿਸੇ ਪਾਸੇ ਬਿਰਤੀ ਦੇਣ ਵਾਲੀ ਆ ਗਈ, ਇਹ ਵੀ ਸੰਸਾਰ ਦਾ ਹਾਲ ਹੈ ਨਾ। ਇਸੇ ਤਰ੍ਹਾਂ ਧਰਮ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਕਦੇ ਹੰਕਾਰ ਆ ਗਿਆ, ਕਦੇ ਧਰਮ ਨਾਲ ਜੁੜ ਗਿਆ। ਧਰਮੀ ਕੋਲ ਵੀ ਹੰਕਾਰ ਆ ਜਾਂਦਾ ਹੈ। ਅੱਜ ਆਪਾਂ ਇਹ ਵਿਚਾਰ ਕਰਦੇ ਹਾਂ। ਤੇ ਫਿਰ ਗੁਰੂ ਮਾਇਆ ਕਿੱਦਾਂ ਵਰਤਾਉਂਦਾ ਹੈ? ਹੁਣ ਧਰਮੀ ਨੇ ਵੀ ਆਪਣੀ ਅਕਲ ਵਰਤਣੀ ਸ਼ੁਰੂ ਕਰ ਦਿੰਦਾ ਕਈ ਵਾਰੀ। ਧਰਮੀ ਬੰਦਾ ਵੀ ਕਈ ਵਾਰ ਗੁਰੂ ਦੀ ਅਕਲ ਨੂੰ ਛੱਡ ਕੇ ਆਪਣੀ ਅਕਲ ਵਰਤਣ ਲੱਗ ਜਾਂਦਾ ਹੈ, ਪਰ ਗੁਰੂ ਨਹੀਂ ਬਦਲਦਾ। ਗੁਰੂ ਦੇ ਜੋ ਪਰਮੇਸ਼ਰ ਦਾ ਸੁਭਾਅ ਹੈ, ਉਹੀ ਆਪਣਾ ਰੱਖਦਾ ਹੈ। ਪਰਮੇਸ਼ਰ ਖੁਦ ਖੁਦਾ ਜਿਹੜਾ ਹੈ, ਉਹ ਬਿਰਧ ਬਣਨ ਦੀ ਪੈਜ ਰੱਖਦਾ ਹੈ, ਗੁਰੂ ਵੀ ਆਪਣੇ ਸੇਵਕ ਦੀ ਪੈਜ ਰੱਖਦਾ ਹੈ। ਹੁਣ ਕਿੱਦਾਂ ਰੱਖਦਾ ਹੈ, ਉਹਦੀ ਆਪਾਂ ਵਿਚਾਰ ਕਰਦੇ, ਅੱਜ ਆਰੰਭ ਕਰਦੇ ਹਾਂ। ਆਪਾਂ ਚੱਲੀਏ ਫਿਰ ਸਤਯੁਗ ਵਿੱਚ, ਆਪਾਂ ਚੱਲੀਏ ਤ੍ਰੇਤਾ ਵਿੱਚ। ਇੱਕ ਪਾਸੇ ਰਾਜਾ ਜਨਕ ਖੜਾ ਹੈ, ਦੂਜੇ ਪਾਸੇ ਸੁਖਦੇਵ ਖੜਾ ਹੈ। ਹੁਣ ਸੁਖਦੇਵ ਜਿਹੜਾ ਰਿਸ਼ੀ ਆ, ਆਪਣੇ ਆਪ ਨੂੰ ਕਹਿੰਦਾ, ਮੈਂ ਮਾਇਆ ਤੋਂ ਨਿਰਲੇਪ ਹਾਂ, ਮੈਂ ਮਾਇਆ ਤੋਂ ਨਿਰਲੇਪ ਹਾਂ। ਨਿਰਲੇਪ ਤੋਂ ਭਾਵ ਸੰਸਾਰ ਦੀ ਮਾਇਆ ਮੈਨੂੰ ਕੁਝ ਨਹੀਂ ਕਰ ਸਕਦੀ। ਨਿਰਲੇਪ ਆ ਬਿਲਕੁਲ। ਕਿਸ ਤਰ੍ਹਾਂ ਨਿਰਲੇਪ ਆ? ਜਿੱਦਾਂ ਪਾਣੀ ਵਿੱਚ ਕਮਲ ਰਹਿੰਦਾ ਹੈ, ਪਰ ਪਾਣੀ ਨੂੰ ਡੋਬ ਨਹੀਂ ਸਕਦਾ। ਇੱਕ ਛੋਟਾ ਜਿਹਾ ਪੰਛੀ ਹੁੰਦਾ ਮੁਰਗਾਈ, ਤੁਸੀਂ ਸਭ ਜਾਣਦੇ ਹੋਵੋਗੇ, ਛੱਪੜਾਂ ਤੇ ਪਾਣੀ ਦੇ ਕਿਨਾਰੇ ਰਹਿੰਦੀ ਆ ਉਹ। ਉਹ ਜਿੰਨਾ ਚਿਰ ਮਰਜ਼ੀ ਚੁੱਭੀ ਮਾਰ ਛੱਡੇ ਪਾਣੀ ਵਿੱਚ, ਪਰ ਉਹਦੇ ਖੰਭ ਨਹੀਂ ਭਿੱਜਦੇ, ਉਹਦੇ ਖੰਭ ਨਹੀਂ ਭਿੱਜਦੇ, ਪਾਣੀ ਨੂੰ ਮਾਰ ਨਹੀਂ ਸਕਦਾ, ਨਾ ਡੁਬੋ ਸਕਦਾ। ਦੋ ਉਦਾਹਰਨਾਂ ਪਾਤਸ਼ਾਹ ਨੇ ਸਾਨੂੰ ਦੇ ਕੇ ਸਮਝਾਈ ਇਹ ਗੱਲ। ਹੁਣ ਇੱਕ ਪਾਸੇ ਆਪਣੇ ਮਾਇਆ ਤੋਂ ਮੈਂ ਰਹਿਤ ਹਾਂ, ਤਿਆਗੀ ਹਾਂ, ਹੰਕਾਰ ਹੋ ਗਿਆ ਇਸ ਗੱਲ ਦਾ।
ਜਦ ਬਾਪ ਨੂੰ ਪਤਾ ਲੱਗਾ ਵੀ ਮਾਇਆ ਤੋਂ ਤਾਂ ਨਿਰਲੇਪ ਹੋ ਗਿਆ ਏ, ਮਾਇਆ ਤੋਂ ਤਾਂ ਨਿਰਲੇਪ ਹੋ ਗਿਆ, ਮਾਇਆ ਤੋਂ ਤਾਂ ਦਾ ਬੋਧ ਖਤਮ ਹੋ ਗਿਆ ਇਹਦੇ ਅੰਦਰੋਂ, ਮਾਇਆ ਨੂੰ ਸਮਝ ਲੱਗ ਗਿਆ ਏ, ਇਹਨੂੰ ਉਸੇ ਮਾਇਆ ਦਾ ਹੰਕਾਰ ਹੋ ਗਿਆ ਕਿ ਮੈਂ ਮਾਇਆ ਨੂੰ ਸਮਝ ਲਿਆ ਏ, ਮੈਂ ਮਾਇਆ ਨੂੰ ਸਮਝ ਲਿਆ ਏ। ਇਹ ਤੇ ਹੰਕਾਰ ਸਿਰ ਤੇ ਚੜ੍ਹ ਗਿਆ। ਹੁਣ ਹੰਕਾਰ ਇਹਦਾ ਲੱਥੇ ਤਾਂ ਮੈਂ ਰਿਸ਼ੀ ਦਾ ਪੁੱਤਰ ਆ, ਰਿਸ਼ੀ ਹੈਗਾ, ਰਿਸ਼ੀ ਦੇ ਘਰੇ ਰਿਸ਼ੀ ਜੰਮਿਆ, ਵਿਆਸ ਦੇ ਘਰੇ ਵਿਸ਼ਵਾਮਿੱਤਰ ਰਿਸ਼ੀ, ਵਾਹਿਗੁਰੂ ਸੁਖਦੇਵ ਮੁਨੀ, ਇਹਨੂੰ ਗੁਰੂ ਦੀ ਲੋੜ ਹੈ। ਗੁਰੂ ਹੰਕਾਰ ਤੇ ਲਾਹ ਸਕਦਾ ਹੈ, ਗੁਰੂ ਇਹਨੂੰ ਗਿਆਨ ਦੇ ਸਕਦਾ ਹੈ। ਜੇ ਮੈਂ ਗਿਆਨ ਦੇਵਾਂ ਇਹਨੂੰ, ਇਹਨੇ ਕਹਿਣਾ ਮੇਰਾ ਬਾਪ ਹੈ। ਆਪਣਾ ਬਾਪ ਸਮਝ ਕੇ ਇਹਨੇ ਮੇਰੇ ਤੋਂ ਗਿਆਨ ਨਹੀਂ ਲੈਣਾ, ਹੰਕਾਰ ਤੋਂ ਬਚ ਨਹੀਂ ਸਕਣਾ ਇਹਨੇ। ਇਸ ਕਰਕੇ ਇਹਨੂੰ ਪੂਰਨ ਗੁਰੂ ਦੇ ਲੜ ਲਾਇਆ ਜਾਏ, ਪੂਰਨ ਗੁਰੂ ਦੇ ਲੜ ਲਾਇਆ ਜਾਵੇ, ਤਾਂ ਕਿ ਮਾਇਆ ਤੋਂ ਨਿਰਲੇਪ ਹੈ ਤੇ ਨਿਰਲੇਪ ਰਹਿ ਸਕੇ, ਅਧੂਰਾ ਨਾ ਰਹਿ ਜੇ, ਕਿਤੇ ਜਨਮ ਜਨਮ ਮਰਨ ਦੇ ਚੱਕਰ ਵਿੱਚ ਦੁਬਾਰੇ ਨਾ ਫੇਰ ਪੈ ਜਾਵੇ। ਇਹ ਸੋਚ ਕੇ ਤਾਂ ਜਨਕ ਦੇ ਕੋਲ ਪਿਆਰੋ ਰਿਸ਼ੀ ਵਿਆਸ ਨੇ ਆਪਣੇ ਲੜਕੇ ਸੁਖਦੇਵ ਮੁਨੀ ਨੂੰ ਭੇਜਿਆ। ਇੱਥੇ ਕੀ ਵਰਤਦਾ ਹੈ, ਸਮਾਂ ਜ਼ਿਆਦਾ ਹੋ ਗਿਆ, ਉਹ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਆਪਾਂ ਸ਼੍ਰੀ ਆਪਣੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।